ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਤੁਹਾਨੂੰ ਕਿਸਾਨ ਵੀਰੋ ਇੱਕ ਬੇਨਤੀ ਆ ਕਿ ਇਸ ਟਾਈਮ ਦੇ ਉੱਤੇ ਆਪਾਂ ਝੋਨੇ ਦੇ ਵਿੱਚ, ਬਾਸਮਤੀ ਦੇ ਵਿੱਚ ਸੁੰਡੀ ਵਾਸਤੇ ਜਾਂ ਜਿਹੜੀ ਗੋਭ ਦੀ ਸੁੰਡੀ ਕਹਿ ਲਈਏ ਜਾਂ ਮੁੰਜਰ ਕੱਟ ਵਾਸਤੇ ਕਿਸਾਨ ਵੀਰ ਵਰਤਣ ਲੱਗ ਪੈਂਦੇ। ਟੈਕਨੀਕਲ ਕਈ ਆਪਾਂ ਵਰਤਦੇ ਹੁੰਦੇ ਹਾਂ, ਕਈ ਕਿਸਾਨ ਵੀਰ ਟਿੱਡਿਆਂ ਵਾਸਤੇ ਵਰਤ ਲੈਂਦੇ। ਹਾਲਾਂਕਿ ਜਿਹੜਾ ਹਰਾ ਟਿੱਡਾ, ਜਿਹੜਾ ਟਿੱਡ ਜਿਹਨੂੰ ਕਿਸਾਨ ਵੀਰ ਕਹਿ ਦਿੰਦੇ ਆ, ਹਰਾ ਟਿੱਡਾ ਜਿਹੜਾ ਪੱਤੇ ਖਾਂਦਾ, ਉਹਦੇ ਕੰਟਰੋਲ ਵਾਸਤੇ ਉਹੀ ਟੈਕਨੀਕਲ ਕੰਮ ਕਰਦੇ ਆ ਜਿਹੜੇ ਹੌਪਰ ਵਾਸਤੇ ਕਰਦੇ ਆ। ਜਿਹੜਾ ਬਰਾਊਨ ਪਲਾਂਟ ਹੌਪਰ ਆ ਅਤੇ ਵਾਈਟ ਬੈਕਡ ਪਲਾਂਟ ਹੌਪਰ ਆ, ਜਿਹੜਾ ਭੂਰਾ ਅਤੇ ਕਾਲਾ ਤੇਲਾ ਜਿਹਨੂੰ ਤੁਸੀਂ ਕਹਿ ਦਿੰਦੇ ਚਿੱਟਾ ਤੇਲਾ, ਜਿਹੜੇ ਹੌਪਰ ਵਾਸਤੇ ਆਪਾਂ ਟੈਕਨੀਕਲ ਵਰਤਦੇ ਹਾਂ, ਜਿਹਦੇ ਵਿੱਚ ਆਪਾਂ ਡਾਈਨੋਟੀਫਰੋਨ ਵਰਤਦੇ ਹਾਂ, ਪਾਈਮੈਟਰੋਜ਼ਨ ਵਰਤਦੇ ਹਾਂ ਜਾਂ ਟਰਾਈਫਲੂਮੀਜ਼ੋਪਾਇਰਮ ਵਰਤਦੇ ਹਾਂ, ਉਹੀ ਇਹਨਾਂ 'ਤੇ ਕੰਮ ਕਰ ਜਾਂਦੇ ਆ। ਤਾਂ ਉਹਦੇ ਵਾਸਤੇ ਕਿਸਾਨ ਵੀਰ ਵੱਖ-ਵੱਖ ਸਪਰੇਆਂ ਕਰਦੇ ਆ। ਮੈਂ ਬੇਨਤੀ ਇਹ ਕਰਨੀ ਆ ਕਿ ਛੇ ਸੱਤ ਕੁ ਟੈਕਨੀਕਲ ਨੇ, ਇਹਨਾਂ ਦੀ ਵਰਤੋਂ ਝੋਨੇ ਦੇ ਵਿੱਚ ਕਿਰਪਾ ਕਰਕੇ ਜਾਂ ਬਾਸਮਤੀ ਦੇ ਵਿੱਚ ਨਾ ਕਰੋ। ਇਹ ਸਿਫਾਰਸ਼ ਵੀ ਹੈ ਨਹੀਂ ਗੇ। ਕਈ ਕਿਸ ਜਿਹੜੇ ਟੈਕਨੀਕਲ ਕਿਸਾਨ ਵੀਰ ਵਰਤ ਲੈਂਦੇ ਆ ਜਿਹੜੇ ਕਿ ਸਿਫਾਰਸ਼ ਹੈ ਨਹੀਂ, ਪਰ ਉਹ ਉਹਨਾਂ ਨੂੰ ਠੀਕ ਰਿਜ਼ਲਟ ਦਿੰਦੇ ਆ, ਕੋਈ ਨੁਕਸਾਨ ਵਾਲੀ ਗੱਲ ਨਹੀਂ ਹੁੰਦੀ, ਜਿਵੇਂ ਐਮਾਮੈਕਟਿਨ ਬੈਂਜੋਏਟ ਵਗੈਰਾ ਵਰਤ ਲੈਂਦੇ ਆ। ਪਰ ਇਹ ਟੈਕਨੀਕਲ ਨੇ ਜਿਹੜੇ, ਇਹ ਤੁਹਾਡਾ ਫਾਇਦਾ ਤਾਂ ਕੀ ਕਰਨਾ, ਇਹਦੇ ਵਿੱਚ ਜਿਹੜਾ ਰੀਸਰਜੈਂਸ ਪੈਸਟ ਦੀ, ਰੀਸਰਜੈਂਸ ਦਾ ਮਤਲਬ ਹੁੰਦਾ ਕਿ ਉਹਦੀ ਪਾਪੂਲੇਸ਼ਨ ਵਧਾਉਣਾ, ਗਿਣਤੀ ਵਧਾਉਣਾ। ਗਿਣਤੀ ਕਿਵੇਂ ਵਧਾਉਂਦੇ ਕਿ ਜਦੋਂ ਆਪਾਂ ਇਹਨੂੰ ਥੋੜ੍ਹੀ ਜਿਹੜੀ ਆਪਾਂ ਵਰਤਦੇ ਹਾਂ ਇਹ ਟੈਕਨੀਕਲ, ਤਾਂ ਉਹ ਜੇ ਆਪਣੇ ਜਾਂ ਫਰਜ਼ ਕਰ ਲਓ ਜਿਵੇਂ ਬਰਾਊਨ ਪਲਾਂਟ ਹੋਪਰ ਦੀ ਮੈਂ ਗੱਲ ਕਰਦਾ, ਪੂਰੀ ਪਿੱਠ ਪੂਰੀ ਪਿੱਠ ਵਾਲਾ ਟਿੱਡਾ ਜਾਂ ਚਿੱਟੀ ਪਿੱਠ ਵਾਲਾ ਟਿੱਡਾ, ਕਾਲਾ ਤੇਲਾ, ਚਿੱਟਾ ਤੇਲਾ, ਤਾਂ ਇਹ ਜਿਹੜੇ ਪ੍ਰਿਥਰੋਇਡਸ ਨੇ, ਸਿੰਥੈਟਿਕ ਪ੍ਰਿਥਰੋਇਡਸ, ਇਹ ਇਹਨਾਂ ਵਾਸਤੇ ਉਲਟਾ ਖੁਰਾਕ ਦਾ ਕੰਮ ਕਰਨ ਲੱਗ ਪੈਂਦੇ ਆ। ਰੀਸਰਜੈਂਸ ਹੋ ਜਾਂਦੀ ਹੈ, ਇਹਨਾਂ ਦੀ ਫਕੰਡਿਟੀ ਵੱਧ ਜਾਂਦੀ ਹੈ, ਐਗ ਲੇਇੰਗ ਵੱਧ ਜਾਂਦੀ ਹੈ, ਗਿਣਤੀ ਪਾਪੂਲੇਸ਼ਨ ਇੱਕਦਮ ਵੱਧ ਜਾਂਦੀ ਹੈ। ਤਾਂ ਉਹਦੇ ਨਾਲ ਫਿਰ ਬਾਅਦ 'ਚੋਂ ਕੰਟਰੋਲ ਕਰਨਾ ਔਖਾ ਹੋ ਜਾਂਦਾ ਨੇ ਜਾਂ ਰਜਿਸਟੈਂਸ ਆ ਜਾਂਦੀ ਹੈ। ਤਾਂ ਇਹ ਟੈਕਨੀਕਲ ਵੈਸੇ ਤਾਂ ਜ਼ਿਆਦਾਤਰ ਕਿਸਾਨ ਵੀਰ ਵਰਤ ਨਹੀਂ ਰਹੇ ਗੇ। ਜੇ ਕੋਈ ਕਿਤੇ ਆਪਾਂ ਵਰਤ ਰਹੇ ਹਾਂ ਨਾ, ਕਿਰਪਾ ਕਰਕੇ ਸੁਣ ਲਿਆ ਜੀ। ਸਿੰਥੈਟਿਕ ਪ੍ਰਿਥਰੋਇਡਸ ਵੈਸੇ ਤਾਂ ਔਰਗੈਨੋਫੋਸਫੇਟ ਗਰੁੱਪ ਦੇ ਕੁਝ ਟੈਕਨੀਕਲ ਆ ਜਿਹੜੇ ਉਹ ਵੀ ਰੀਸਰਜੈਂਸ 'ਚ ਮਦਦ ਕਰਦੇ ਅਤੇ ਕਾਰਬਾਮੇਟ ਵੀ, ਜਿਵੇਂ ਐਲ ਡੀ ਕਾਰਬ ਵਗੈਰਾ, ਪਰ ਉਹ ਕਿਸਾਨ ਵੀਰ ਵਰਤ ਨਹੀਂ ਰਹੇ ਹੁਣ ਇਸ ਟਾਈਮ। ਜਿਹੜੇ ਇਹ ਸਿੰਥੈਟਿਕ ਪ੍ਰਿਥਰੋਇਡ 'ਚ ਲੈਮਡਾ ਸਾਈਹੈਲੋਥਰਿਨ ਅਤੇ ਬਾਈਫੈਂਥਰਿਨ, ਇਹਨਾਂ ਦੀ ਵਰਤੋਂ ਜ਼ਿਆਦਾ ਹੁੰਦੀ ਹੈ। ਇਸ ਤੋਂ ਇਲਾਵਾ chloro plus cypermethrin, chlorpyrifos plus cypermethrin, ਇਹ ਵੀ ਟੈਕਨੀਕਲ ਨਾ ਵਰਤੋ। ਪ੍ਰੋਫੈਨੋਫੋਸ ਪਲੱਸ ਸਾਈਪਰਮੈਥਰਿਨ, ਇਹ ਵੀ ਨਾ ਵਰਤੋ। ਕੱਲਾ ਡੈਲਟਾਮੈਥਰਿਨ, ਕੱਲਾ ਸਾਈਪਰਮੈਥਰਿਨ, ਇਹ ਵੀ ਨਾ ਵਰਤੋ। ਬਾਈਫੈਂਥਰਿਨ ਵੀ ਨਾ ਵਰਤੋ ਅਤੇ ਲੈਮਡਾ ਸਾਈਹੈਲੋਥਰਿਨ ਵੀ ਨਾ ਵਰਤੋ। ਬੇਨਤੀ ਆ ਕਿ ਇਹਨਾਂ ਟੈਕਨੀਕਲਾਂ ਦੀ ਵਰਤੋਂ ਝੋਨੇ ਬਾਸਮਤੀ ਭੁੱਲ ਕੇ ਵੀ ਨਾ ਕਰੋ, ਇਹ ਤੁਹਾਡਾ ਫਾਇਦਾ ਨਹੀਂ ਕਰਨਾ। ਕਈ ਵਾਰ ਕਿਸਾਨ ਵੀਰ ਕਹਿੰਦੇ ਕਿ ਬੜਾ ਵਧੀਆ ਰਿਜ਼ਲਟ ਆ ਜੀ। ਰਿਜ਼ਲਟ ਕਈ ਵਾਰ ਇਹ ਐਂ ਨਹੀਂ ਹੁੰਦਾ ਕਿ ਹਰ ਵਾਰ ਵੀ ਆਪਣਾ ਨੁਕਸਾਨ ਹੋਣਾ, ਕਈ ਵਾਰ ਕੋਈ ਪੈਸਟ ਆਊਟਬ੍ਰੇਕ ਇੱਦਾਂ ਦੀ ਹੋ ਜਾਂਦੀ ਕਿ ਫਿਰ ਆਪਾਂ ਨੂੰ ਜਿਹੜਾ ਹੈਗਾ ਸਥਿਤੀ ਨੂੰ ਕੰਟਰੋਲ ਕਰਨਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ।
ਅਤੇ ਇਹ ਸਪੈਸ਼ਲੀ ਜਿਹੜੀ ਹੈਗੀ ਆ ਤੁਹਾਨੂੰ ਬੇਨਤੀ ਕਿ ਇਹਨਾਂ ਦੀ ਸਿੰਥੈਟਿਕ ਪਾਇਰੀਥਰੋਇਡ ਦੀ ਵਰਤੋਂ ਝੋਨੇ ਬਾਸਮਤੀ 'ਚ ਬਿਲਕੁਲ ਨਹੀਂ ਕਰਨੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।